ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਲਾਂਭਾ ਵਾਲੀ ਜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਇੱਕ ਤੋਕੜ ਗੱਭਣ ਚੈੱਕ ਪਾਸ, ਇੱਕ ਸੂਇਆ ਸਵਾਇਆ ਨਗ ਆ, ਇੱਕ ਜਨੇਟਰ ਆ ਜੀ ਤੇ ਇੱਕ ਸੰਡੀਗੇਟ ਆ। ਸਮੇਤ ਮੋਟਰ ਹੀ ਦੇਣਾ ਜੀ ਇਹ?
ਹਾਂਜੀ ਹਾਂਜੀ ਸਰ।
ਠੀਕ ਹੈ ਜੀ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਮੇਰਾ ਬਲਜਿੰਦਰ ਸਿੰਘ ਹੈ ਜੀ, ਪਿੰਡ ਲੰਬਵਾਲੀ ਹੈ, ਜ਼ਿਲ੍ਹਾ ਫਰੀਦਕੋਟ ਹੈ।
ਮੋਬਾਈਲ ਨੰਬਰ ਜੀ?
9815506309।
ਠੀਕ ਹੈ ਵੀਰੇ, ਘਰ ਦੇ ਨਾਂ ਕੀ ਹੈ ਜੀ?
ਹਾਂਜੀ, ਘਰ ਦੇ ਬਾਈ ਜੀ, ਮਤਲਬ ਗੱਭਣ ਤੋਕੜ ਲੈ ਆਉਣੇ ਹੁੰਦੇ ਆ ਆਪਾਂ, ਸੰਭਾਲ ਕੇ ਵੇਚਦੇ ਆ, ਮੰਨ ਲਓ ਵੀ ਉੱਦਾਂ ਨਹੀਂ ਆਪਾਂ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰੇ, ਤੋਕੜ ਗੱਭਣ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵੇਂ ਹਫ਼ਤੇ ਗੱਭਣ ਹੈ ਜੀ?
ਸੂਆ ਬਾਈ ਜੀ ਇਹ ਦੂਜੇ ਲਈ ਗੱਭਣ ਹੈ।
ਕਿੰਨੇ ਸਮੇਂ ਦੀ ਜੀ?
ਇਹਨੂੰ ਬਾਈ ਜੀ 3 ਤਰੀਕ ਨੂੰ 4 ਮਹੀਨੇ ਪੂਰੇ ਹੋ ਗਏ।
ਆ ਤਾਂ ਆਉਣ ਵਾਲੀ ਤੈਨੂੰ।
ਹਾਂਜੀ।
ਠੀਕ ਹੈ ਵੀਰੇ, ਦੁੱਧੋ ਜੀ?
ਦੁੱਧ ਤੋਂ ਡਰਾਈ ਆ ਬਾਈ ਜੀ, ਮੇਰੇ ਕੋਲ ਚਾਰ ਚੂਰ ਮੁੱਕ ਗਿਆ ਸੀਗਾ ਜੀ, ਤੇ ਆ ਪੱਠੇ ਵੀ ਹੁਣ ਥੋੜੇ ਜਿਹੇ ਬਾਅਦ ਮੁੱਲ ਲਿਆ ਕਿਸੇ ਦੇ, ਪੱਠੇ ਵੀ ਇੱਕ ਅੱਧੇ ਦਿਨ ਦੇ ਹੀ ਖਤਮ ਹੈ ਬਾਈ।
ਠੀਕ ਆ, ਠੀਕ ਹੈ, ਜਾਣੀ ਦੁੱਧ ਜਮਾ ਹੀ ਨਹੀਂ ਦਿੰਦੀ।
ਹਾਂਜੀ, ਜਮਾਂ ਹੀ। ਹਾਂਜੀ, ਇਹ ਥਾਣਾ ਦੀ ਜ਼ਿੰਮੇਵਾਰੀ ਹੈ।
ਥਣਾ ਦੀ ਗਾਰੰਟੀ ਆ? ਜਿਹੜਾ ਇਹਦੇ ਸੀਮਨ ਲੱਗਿਆ ਉਹਦਾ ਰਿਕਾਰਡ ਹੈਗਾ ਕੋਈ?
ਨਹੀਂ, ਰਿਕਾਰਡ ਨਹੀਂ ਹੈ ਜੀ। ਵੈਸੇ ਇਹ ਹੈ ਕਿ ਲੱਗਿਆ HF ਦਾ ਵੀ ਹੈ, ਮਤਲਬ ਸਿਕਸੜ ਨਹੀਂ ਹੈ, ਨਾਨ ਸਿਕਸੜ ਹੀ ਲੱਗਿਆ ਹੋਇਆ।
ਠੀਕ ਆ, ਨਾਨ ਸੈਕਸਰੀ ਲੱਗਿਆ।
ਹਾਂਜੀ।
ਠੀਕ ਹੈ। ਸੱਜਰ ਨੇ ਬਈ ਕਿੰਨਾ ਕੁ ਦੁੱਧ ਦਿੱਤਾ ਨੇ
ਸੱਜਰ ਬਾਈ ਜੀ ਇਹ ਚੱਲੀ ਗਈ ਹੈ, ਮਤਲਬ ਵੀ 21-22 ਲੀਟਰ ਦੇ ਉੱਤੇ ਜੀ।
ਖੁੱਲੇ?
ਹਾਂਜੀ, ਆ ਮਤਲਬ ਵੀ ਆਈ ਮੇਰੇ ਮਿੱਤਰ ਪਿਆਰੇ ਤੋਂ ਜੀ, ਕੋਈ ਝੂਠ ਨਹੀਂ ਇਸ ਗੱਲ 'ਚ।
ਠੀਕ, ਨਾਰਮਲ ਸੇਵਾ ਤੇ ਜਾਣੀ।
ਸੇਵਾ ਉਹਨਾਂ ਦੀ ਹਿਸਾਬ ਨਾਲ ਹੀ ਸੀਗੀ, ਕੋਈ ਬਹੁਤੀ ਸੇਵਾ ਨਾਰਮਲ ਸੇਵਾ ਤੋਂ ਆਈ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ।
ਹਾਂਜੀ,
ਕੱਦ ਕਾਠ ਵੀਰੇ ਫੁੱਲ ਹੀ ਵੱਡਾ ਆ ਜਾਂਦਾ, ਫੁੱਲ ਵਜਨ ਮੌਜੂਦ ਆ ਜੀ। ਬਾਈ ਦੱਸਦਾ ਕਿ 3 ਤਰੀਕ ਨੂੰ ਚੌਥਾ ਮਹੀਨਾ ਲੱਗ ਗਿਆ ਨਾ, ਤੁਸੀਂ ਮੰਨ ਕੇ ਚੱਲ ਲੱਗ ਗਿਆ ਜੀ,
ਲੱਗ ਗਿਆ ਜੀ, 4 ਮਹੀਨੇ ਪਲੱਸ ਹੋ ਗਏ। ਹਾਂਜੀ,
4 ਤੋਂ ਪਲੱਸ ਹੀ ਮੰਨ ਸਕਦੇ ਆ ਜੀ। ਬਾਕੀ ਕੱਦ ਕਾਠ ਪੂਰਾ ਚੰਗਾ, ਦੁੱਧੋਂ ਇਸ ਵਕਤ ਡਰਾਈ ਆ ਜੀ ਬਿਲਕੁਲ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋੜ ਛਾਕ ਭੂਰਾ ਵੀ ਨਹੀਂ ਜੀ, ਸੋਹਣਾ ਗੁਲਾਬੀ ਥਣ।
ਠੰਡੀ ਸੀਲ ਦੀ ਜ਼ਿੰਮੇਵਾਰੀ ਹੈ ਬਾਈ ਜੀ,
21-22 ਕਿਲੋ ਦੁੱਧ ਬਾਈ ਦੱਸਦਾ, ਲੈ ਚੱਲਿਓ ਜੀ ਤਾਂ ਕਿ ਸੱਜਰ ਦਾ ਦਿੱਤਾ ਹੋਇਆ ਜੀ।
ਬਸ
ਐਗਤੀਆਰ ਹੁਣ ਡਰਾਈ ਵਾਲੇ ਪਾਸੇ ਹੀ ਹੈ ਜੀ, ਸਾਂਭਣ ਦਾ ਸਮਾਂ, ਜਿੰਨੀ ਤੁਸੀਂ ਸਾਂਭ ਲਓਗੇ ਓਨਾ ਦੁੱਧ ਲੈ ਸਕਦੇ ਆ ਜੀ। ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ, ਸੋਹਣਾ ਗੁਲਾਬੀ ਥਣ, ਕੱਲਾ ਕੱਲਾ ਗੈਪ ਤੇ ਲੱਗਿਆ ਵਾ, ਨਿਖੜਮਾ ਜੀ। ਬਾਕੀ ਕੱਦ ਵਜਨ ਦੀ ਪੂਰੀ ਚੰਗੀ ਹੈ ਜੀ।
ਪੂਰੇ ਠੰਡੇ। ਹਾਂ,
ਡਿਮਾਂਡ ਕੀ ਰਹਿਣ ਵਾਲੀ ਜਾਇਜ਼ ਜੀ ਇਹਦੀ?
ਇਹਦੀ ਡਿਮਾਂਡ 68,000 ਰੁਪਏ, ਮਾਨਤਾਨ ਹੋਊਗਾ ਜੀ।
ਹੋ ਜੂ ਮਾਨਤਾਨ ਜੀ 68,000 ਜੀ, 2 ਘੱਟ 70 ਜੀ।
ਹਾਂਜੀ ਬਾਈ, ਹਾਂਜੀ ਬਾਈ ਜੀ।
68,000 ਰੁਪਇਆ ਬਾਈ ਕਹਿੰਦਾ ਡਿਮਾਂਡ ਆ ਜੀ, ਵਿੱਚੋਂ ਮਾਨਤਾਨ ਹੋ ਜਾਊਗਾ ਜੀ। ਜਿਹਨੂੰ ਨਗ ਪਸੰਦ ਆਊਗਾ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। 2 ਨੰਬਰ ਵੀਰੇ, ਇਹਦਾ ਸੂਆ ਕਿੰਨਾ?
ਇਹ ਬਾਈ ਜੀ ਦੂਜੇ ਸੂਏ ਸੂਈ ਵੀ ਹੈ ਜੀ।
ਇਹ ਦੂਜੇ, ਇਹ ਕਦੋਂ ਸੂਈ ਹੈ ਜੀ?
ਇਹਨੂੰ ਸੂਈ ਨੂੰ ਬਾਈ ਜੀ 12-13 ਦਿਨ ਹੋਏ ਆ, ਕੋਈ ਮੰਨ ਲਓ ਕੋਈ 2-4 ਦਿਨ ਇੱਧਰ ਉੱਧਰ ਹੋ ਸਕਦੇ ਆ, ਮਤਲਬ ਤਰੀਕ ਨਹੀਂ ਯਾਦ ਉਹਦੇ।
ਹਾਂ, 12-13 ਦਿਨ ਹੀ ਹੋਏ ਬਾਈ।
ਠੀਕ ਹੈ ਵੀਰੇ।
ਹਾਂਜੀ ਬਾਈ, ਬੱਚਾ ਵੱਛੀ ਹੈ ਜੀ।
ਬੱਚਾ ਕੀ ਹੈ ਜੀ? ਵੱਛੀ ਚੰਗੀ ਹੈ ਜੀ।
ਹਾਂਜੀ ਬਾਈ, ਜੇਰ ਦੀ ਡਾਨਾ ਬਾਈ ਜੀ।
ਠੀਕ ਹੈ ਵੀਰੇ, ਜੇਰ ਦੀ ਡਨ ਹੈ ਜੀ। ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਬਾਈ ਜੀ ਇਹਦੇ ਹੇਠਾਂ ਸੀਗਾ ਮਤਲਬ 11 11.5, ਚਿੱਚੜ ਸੀ ਬਾਹਲੇ ਦੇ, ਮੈਂ ਟੀਕਾ ਲਵਾਤਾ, ਹੁਣ ਤਾਂ ਨਹੀਂ 10 ਲੀਟਰ ਤੇ ਚੱਲੀ ਜਾਂਦੀ ਹੈ ਜੀ।
10 ਲੀਟਰ ਹੋਊ। ਮੱਝਾਂ ਵਰਗੇ ਹੋਊ, ਮੱਝਾਂ ਵਰਗਾ।
ਹਾਂਜੀ, ਪਰਸੋਂ ਚੌਥੇ ਲਵਾਇਆ ਜੀ। ਹਾਂਜੀ, ਮੱਝਾਂ ਵਧੀਆ ਚਿੱਟਾ ਦੁੱਧ ਹੈ ਜੀ, ਠੰਡੀ ਸੀਲ ਹੈ, ਕੋਈ ਮਤਲਬ ਅਸੀਂ ਵੱਛੀ ਵੀ ਹੇਠਾਂ ਨਹੀਂ ਛੱਡਦੇ ਜੀ, ਕਿਉਂਕਿ ਬੱਚਾ ਵੱਡਾ ਹੋਇਆ ਫਿਰ ਖਰਾਬ ਕਰਦਾ।
ਠੀਕ ਹੈ ਵੀਰੇ।
ਜਿਵੇਂ ਹੁਣ ਵੱਛੀ ਚਲੋ ਵੀਡੀਓ ਲਈ ਨੇੜੇ ਬੰਨ ਲਈ, ਨੇੜੇ ਬੰਨੀ, ਨਿਆਣਾ ਪਾਓ ਬੈਠੋ ਚੋ।
ਹਾਂਜੀ, ਠੀਕ ਹੈ ਵੀਰੇ, ਕੱਲੇ ਮੂਹਰੇ ਬੰਨਣੀ ਪੈਂਦੀ ਹੈ।
ਹਾਂਜੀ ਬਾਈ, ਬਸ ਮੂਹਰੇ ਬੰਨ ਲਈ ਦੀ ਹੈ, ਜਾਂ ਬੰਨ ਕੇ ਭਾਵੇਂ ਪਾਸੇ ਕਰ ਦਿਓ, ਪਰ ਆਪਣੇ ਜਗ੍ਹਾ ਤੁਹਾਨੂੰ ਪਤਾ ਪੂਰੀ ਪੂਰੀ 2 ਮਿੰਟ ਖੜੀ ਰਹਿੰਦੀ ਹੈ ਜੀ।
ਠੀਕ ਹੈ, ਠੀਕ ਹੈ ਵੀਰੇ, ਤੋੜ ਕੇ ਦਿਖਾ ਦਿਓ ਜੀ।
ਹਾਂਜੀ,
ਸੂਆ ਦੂਜਾ ਸੂਈ ਹੈ ਜੀ, 12 ਦਿਨ ਹੋ ਗਏ ਸੂਈ ਨੂੰ।
ਇਹ ਪਹਿਲਾਂ ਬਾਹਲੇ ਮਾੜੇ ਘਰੋਂ ਆਈ ਵੀ ਹੈ ਜੀ ਵਿਚਾਰੀ, ਚਲੋ ਮੈਂ ਸੰਭਾਲੀ, ਹੁਣ ਹੌਲੀ ਹੌਲੀ ਮੂੰਹ ਮੱਥੇ ਪਸ਼ੂ ਲੱਗਣ ਲੱਗਦਾ ਜੀ।
ਬੱਚਾ, ਠੀਕ ਹੈ ਵੀਰੇ, ਬੱਚਾ ਮਗਰ ਵੱਛੀ ਆ ਜੀ।
ਹਾਂਜੀ,
ਇੱਕ ਨਗ ਨਾਲ ਇੱਕ ਨਗ ਤੁਹਾਨੂੰ ਮਿਲ ਜਾਣਾ ਜੀ ਫ੍ਰੀ। ਨੈਟ ਅੱਜ ਦਾ ਜਿਹੜਾ ਦੁੱਧ ਤਿਆਰ ਆ ਉਹ 10 ਕਿਲੋ ਆ। 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਬਾਕੀ ਠੰਡੀ ਸੀਲ ਪੂਰੀ ਆ ਜੀ, ਬੱਚਾ ਵੀ ਮਗਰ ਵੱਛਾ ਹੋਊ, ਦੁੱਧ ਚਿੱਟਾ ਮੱਝਾਂ ਵਰਗਾ। ਬਾਕੀ ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ, ਕੱਲਾ ਕੱਲਾ ਗੈਪ ਤੇ ਲੱਗਿਆ ਵਾ, ਨਿਖੜਮਾ ਹੱਥੀ ਚਵਾਈ ਵਾਲਾ ਥਣ ਆ।
ਨਾ ਯਾਰ,
ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ ਡਿਮਾਂਡ 38,000। ਹਾਂਜੀ ਬਾਈ, ਹਾਂਜੀ, ਮਾਨਦਾਨ ਕਰਾਂਗੇ।
38,000 ਹੋ ਜੂ ਮਾਨਤਾਨ ਜੀ। ਠੀਕ ਹੈ ਜੀ, ਇਹਦੀ ਡਿਮਾਂਡ ਬਾਈ ਕਹਿੰਦਾ 38,000 ਰੁਪਿਆ, ਵਿੱਚੋਂ ਮਾਨਤਾਨ ਹੋ ਜਾਊਗਾ ਜੀ। ਇੱਕ ਜਨੇਟਰ ਕਿੰਨੇ ਕਿਲੋ ਵਾਟ ਦਾ ਵੀਰੇ ਇਹ ਜੀ?
ਇਹ 5 ਕਿਲੋ ਵਾਟ ਦਾ ਜੀ, ਇਹ ਬੈਲਟਾਂ ਵਾਲਾ ਜੀ।
ਠੀਕ ਹੈ, ਬੈਲਟ ਵਾਲਾ ਜੀ।
ਹਾਂਜੀ ਹਾਂਜੀ ਹਾਂਜੀ, ਆਹ ਨਾ ਬਾਦਸ਼ਾਹ ਕਿਹੜੀ ਵਧੀਆ ਚੱਲਦਾ ਜੀ, ਕੋਈ ਦਿੱਕਤ ਨਹੀਂ ਹੈ।
ਠੀਕ ਆ, ਆਪਾਂ ਦਿਖਾ ਦਿੰਨੇ ਆ ਜੀ। ਇਹ ਕਾਪਰ ਚ ਹੈ ਜੀ।
ਕਾਪਰ ਚ ਹੈ ਜੀ
ਠੀਕ ਹੈ ਵੀਰੇ, ਬਾਕੀ ਬੈਲਟ ਵਾਲਾ 5 ਕਿਲੋ ਵਾਟ ਦਾ।
ਬੰਦਾ ਕੋਈ ਚਲਾ ਕੇ ਚੈੱਕ ਕਰਕੇ ਜਿਵੇਂ ਮਰਜ਼ੀ ਲੈ ਜਾਏ।
ਇੰਜਨ ਕਿੰਨੇ ਦਾ ਜੀ ਇਹਦਾ?
ਇੰਜਨ ਧਿਆਨ ਨਹੀਂ, ਮੈਂ ਤਾਂ ਹੀ ਲਿਆ ਸੀਗਾ ਜੀ, ਚਲੋ ਹੁਣ ਆਪਣਾ ਬ੍ਰਾਂਡ ਬਣਾ, ਹਾਂ ਸੈੱਟ ਹੀ ਲਿਆ ਸੀਗਾ, ਚਾਲੂ ਵਧੀਆ, ਟਾਇਰ ਵੀ ਨਵੇਂ ਲਿਆਂਦੇ ਪਏ, ਆਪਾਂ ਨਾਲ ਹੀ ਦੇ ਦਿਆਂਗੇ, ਕਿਉਂਕਿ ਖੜਿਆਂ ਦੇ ਜਾਮ ਹੋਈ ਜਾਂਦੇ ਇੱਕ ਥਾਂ।
ਸੈੱਟ ਹੀ ਲਿਆ ਸੀਗਾ ਜੀ। ਠੀਕ ਆ, ਠੀਕ ਆ, ਪਾਉਣ ਵਾਲੇ ਆ। ਠੀਕ ਹੈ ਵੀਰੇ, ਤੇ ਇਹਦੀ ਡਿਮਾਂਡ ਜੀ?
ਹਾਂਜੀ ਬਾਈ, ਇਹਦੀ 25,000
ਠੀਕ ਹੈ, ਤੇ ਜਿਹੜਾ ਸਿੰਡੀਕੇਟ ਆ ਸਮੇਤ ਮੋਟਰ ਦੇਣਾ ਜੀ?
ਸਮੇਤ ਮੋਟਰ ਦੇਣਾ ਜੀ, ਵਧੀਆ ਚਾਲੂ, ਕਿਤੋਂ ਗਲਿਆ ਨਹੀਂ ਜੀ।
ਮੋਟਰ ਕਿੰਨੇ ਦੀ ਹੈ ਜੀ?
ਮੋਟਰ ਮੇਰੇ ਖਿਆਲ 1.5 ਦੀ ਹੈ ਸ਼ਾਇਦ।
ਠੀਕ ਹੈ ਵੀਰੇ, ਬਾਕੀ ਚੈੱਕ ਕਰ ਸਕਦੇ ਹੋ, ਕੰਡੀਸ਼ਨ ਵੀ ਸਾਫ਼ ਦੀ ਆ, ਸਮੇਤ ਸਕੰਜਾ ਵੀ ਤੁਹਾਨੂੰ ਨਾਲ ਹੀ ਮਿਲ ਜਾਣਾ ਜੀ।
ਹਾਂਜੀ ਹਾਂਜੀ ਬਾਈ ਜੀ, ਕੁਛ
ਤੇ ਇਹਦੀ ਡਿਮਾਂਡ ਕੀ ਹੈ ਜੀ?
ਇਹਦੀ ਡਿਮਾਂਡ ਬਾਈ ਜੀ 14,000।
14,000 ਰੁਪਇਆ। ਠੀਕ ਹੈ ਵੀਰੇ, ਇਹਦੀ ਡਿਮਾਂਡ 14,000 ਰੁਪਇਆ। ਬਾਕੀ ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਧੰਨਵਾਦ।